ਕੰਜੀ ਤੋਂ ਤੋਂ ਨਾ ਤੇ ਤੁਸੀਂ ਦੇਖੋ ਨਾ ਪਾਣੀ ਬਾਤ ਇਸ ਤਰ੍ਹਾਂ ਨਹੀਂ ਆਉਂਦਾ ਤੇ ਬਾਅਦ ਵਿੱਚ ਲਾਯੋ ਗੇਰ ਨੂੰ ਲੰਘਣਾ ਤੇ ਤੁਸੀਂ ਦੇਖ ਸਕਦੇ ਜੇ ਕਿ ਰਾਵੀ ਦਰਿਆ ਦਾ ਬੰਨ ਜਿਹੜਾ ਹੈ ਕੰਗੂ ਡਾਲੇ ਤੋਂ ਟੁੱਟ ਚੁੱਕਾ ਹੈ ਔਰ ਇਹ ਸਾਰਾ ਜਿਹੜਾ ਦਰਿਆ ਦਾ ਪਾਣੀ ਹੈ ਪੂਰੀਆਂ ਪੈਲੀਆਂ ਨੇ ਇਹ ਕਲੀਪ 10 ਫੁੱਟ ਡੁੰਗੀਆਂ ਪੈਲੀਆਂ ਨੇ ਔਰ ਇਹਦੇ ਵਿੱਚ ਜਿੰਨੀਆਂ ਵੀ ਬੰਬੀਆਂ ਦੇ ਕੋਠੇ ਨੇ ਉਹ ਡੁੱਬ ਚੁੱਕੇ ਨੇ ਅਜੇ ਤੱਕ ਕੋਈ ਵੀ ਪ੍ਰਸ਼ਾਸਨ ਕੋਈ ਵੀ ਮਹਿਕਮੇ ਦਾ ਬੰਦਾ ਜਿਹੜਾ ਇੱਥੋਂ ਤੱਕ ਨਹੀਂ ਪਹੁੰਚਿਆ ਸੋ ਮੈਂ ਬੇਨਤੀ ਕਰਾਂਗਾ ਪ੍ਰਸ਼ਾਸਨ ਅੱਗੇ ਵੀ ਮਹਿਕਮੇ ਅੱਗੇ ਵੀ ਬੇਨਤੀ ਸਰਕਾਰਾਂ ਅੱਗੇ ਬੇਨਤੀ ਆ ਕਿ ਪਾਣੀ ਦਾ ਜਿਹੜਾ ਬਹਾਵ ਵਧ ਰਿਹਾ ਹੈ ਜੋਰ ਵਧ ਰਿਹਾ ਮਿਹਰਬਾਨੀ ਕਰਕੇ ਇਸ ਪਿੰਡ ਚੰਗੂ ਵਿਡਾਲੇ ਦੇ ਵਿੱਚ ਆ ਕੇ ਜਿਹੜੇ ਪੁਕਤਾ ਇੰਤਜ਼ਾਮ ਨੇ ਉਹ ਕੀਤੇ ਜਾਣ ਤਾਂ ਜੋ ਪਾਣੀ ਦੀ ਮਾਰ ਜਿਹੜੀ ਵਾਝ ਰਹੀ ਆ ਉਹਦਾ ਬਚਾਅ ਹੋ ਸਕੇ ਕੋ ਮੈਂ ਬੇਨਤੀ ਕਰਾਂਗਾ ਕਿ ਕੈਮਰਾਮੈਨ ਤੁਹਾਨੂੰ ਦਿਖਾਵੇਗਾ ਕਿਦਾਂ ਬੰਦਿਆਂ ਦੇ ਪੂਰੇ ਜਿਹੜੇ ਕੋਠੇ ਨੇ ਉਹ ਡੁੱਬ ਚੁੱਕੇ ਨੇ ਟਰਾਂਸਫਰ ਜਿਹੜੇ ਨੇ ਉਹ ਪੂਰੇ ਡੁੱਬ ਚੁੱਕੇ ਨੇ 30 12 ਫੁੱਟ ਦੀ ਹਾਈਟ ਤੇ ਟਰਾਂਸਫਰ ਜਿਹੜਾ ਇੱਕ ਲਗਾਇਆ ਜਾਂਦਾ ਬੱਤੀ ਵਾਲਾ ਸੋ ਇਹ ਸਾਰਾ ਪਾਣੀ ਜਿਹੜਾ ਰਾਵੀ ਦਰਿਆ ਜਿਹੜਾ ਹੈ ਉਹ ਮਾਰ ਮਾਰ ਰਿਹਾ ਸੋ ਸਾਡੇ ਇਧਰ ਤੇ ਬੰਨੇ ਜਿਹੜਾ ਪਾਣੀ ਪੂਰਾ ਆ ਚੁੱਕਾ ਹੈ ਔਰ ਪਿੰਡ ਨੂੰ ਪੂਰਾ ਖਤਰਾ ਹੈ ਇਸ ਟਾਈਮ ਤੇ ਪੂਰਾ ਖਤਰੇ ਦਾ ਮਾਹੌਲ ਜਿਹੜਾ ਉਹ ਬਣਿਆ ਹੋਇਆ ਸੋ ਮਿਹਰਬਾਨੀ ਕਰਕੇ ਪ੍ਰਸ਼ਾਸਨ ਸ਼ਾਸਨ ਮਹਿਕਮਾ ਸਰਕਾਰਾਂ ਦੇ ਅੱਗੇ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਜਿਹੜਾ ਹੈ ਇੰਤਜ਼ਾਮ ਕੀਤੇ ਜਾਣ। ਮਹਿਕਮੇ ਦੇ ਬੰਦੇ ਭੇਜਿਆਣ ਇੰਤਜ਼ਾਮ ਪੂਰੇ ਜਿਹੜੇ ਨੇ ਕੀਤੇ ਜਾਣ। ਧੰਨਵਾਦ। ਮੈਂ ਤਾਂ ਇਹ ਵੀ ਕਹਿੰਦਾ ਹਾਂ ਕਿ ਇਹਨਾਂ ਤੋਂ ਵੀ ਨਹੀਂ। ਮੈਂ ਪਰਿਵਾਰ ਦੇ ਇਸ਼ਤਿਹਾਰ। ਕੋਈ ਆਉਂਦਾ ਬੜਾ ਹੈ। ਰਾਜੋਗੇ ਰੂ ਮੈਂ ਖਣਾ ਤੇ ਕਿੰਨਾ ਤੁਸੀਂ ਦੇਖ ਸਕਦੇ ਜੇ ਕਿ ਰਾਵੀ ਦਰਿਆ ਦਾ ਬੰਨ ਜਿਹੜਾ ਹੈ ਚੰਦੂ ਵਡਾਲੇ ਤੋਂ ਟੁੱਟ ਚੁੱਕਾ ਹੈ ਔਰ ਇਹ ਸਾਰਾ ਦਰਿਆ ਦਾ ਪਾਣੀ ਇਹ ਪੂਰੀਆਂ ਪੈਲੀਆਂ ਨੇ ਲਗਭਗ 10 ਫੁੱਟ ਡੂੰਘੀਆਂ ਪੈਲੀਆਂ ਨੇ ਔਰ ਇਹਦੇ ਵਿੱਚ ਜਿੰਨੀਆਂ ਵੀ ਬੰਬੀਆਂ ਦੇ ਕੋਠੇ ਨੇ ਉਹ ਡੁੱਬ ਚੁੱਕੇ ਨੇ ਅਜੇ ਤੱਕ ਕੋਈ ਵੀ ਪ੍ਰਸ਼ਾਸਨ ਕੋਈ ਵੀ ਮਹਿਕਮੇ ਦਾ ਬੰਦਾ ਜਿਹੜਾ ਇੱਥੋਂ ਤੱਕ ਨਹੀਂ ਪਹੁੰਚਿਆ ਸੋ ਮੈਂ ਬੇਨਤੀ ਕਰਾਂਗਾ ਪ੍ਰਸ਼ਾਸਨ ਅੱਗੇ ਵੀ ਮਹਿਕਮੇ ਅੱਗੇ ਵੀ ਬੇਨਤੀ ਸਰਕਾਰਾਂ ਅੱਗੇ ਬੇਨਤੀ ਆ ਕਿ ਪਾਣੀ ਦਾ ਜਿਹੜਾ ਬਹਾਵ ਵਧ ਰਿਹਾ ਹੈ ਜੋਰ ਵਧ ਰਿਹਾ ਮਿਹਰਬਾਨੀ ਕਰਕੇ ਇਸ ਪਿੰਡ ਚੰਦੂ ਵਡਾਲੇ ਦੇ ਵਿੱਚ ਆ ਕੇ ਜਿਹੜੇ ਪੁਕਤਾ ਇੰਤਜ਼ਾਮ ਨੇ ਉਹ ਕੀਤੇ ਜਾਣ ਤਾਂ ਜੋ ਪਾਣੀ ਦੀ ਮਾਰ ਜਿਹੜੀ ਵਾਝ ਰਹੀ ਆ ਉਹਦਾ ਬਚਾਅ ਹੋ ਸਕੇ ਸੋ ਮੈਂ ਬੇਨਤੀ ਕਰਾਂਗਾ ਕਿ ਕੈਮਰਾਮੈਨ ਤੁਹਾਨੂੰ ਦਿਖਾਵੇਗਾ ਕਿਦਾਂ ਬੰਬੀਆਂ ਦੇ ਪੂਰੇ ਜਿਹੜੇ ਕੋਠੇ ਨੇ ਉਹ ਡੁੱਬ ਚੁੱਕੇ ਨੇ ਟਰਾਂਸਫਰ ਜਿਹੜੇ ਨੇ ਉਹ ਪੂਰੇ ਡੁੱਬ ਚੁੱਕੇ ਨੇ ਕਰੀਬ 10-12 ਫੁੱਟ ਦੀ ਹਾਈਟ ਤੇ ਟਰਾਂਸਫਰ ਜਿਹੜਾ ਇੱਕ ਲਗਾਇਆ ਜਾਂਦਾ ਬੱਤੀ ਵਾਲਾ ਸੋ ਇਹ ਸਾਰਾ ਪਾਣੀ ਜਿਹੜਾ ਰਾਵੀ ਦਰਿਆ ਜਿਹੜਾ ਹੈ ਉਹ ਮਾਰ ਮਾਰਿਆ ਸੋ ਸਾਡੇ ਇਧਰ ਤੇ ਬੰਨੇ ਜਿਹੜਾ ਪਾਣੀ ਪੂਰਾ ਆ ਚੁੱਕਾ ਹੈ ਔਰ ਪਿੰਡ ਨੂੰ ਪੂਰਾ ਖਤਰਾ ਹੈ ਇਸ ਟਾਈਮ ਤੇ ਪੂਰਾ ਖਤਰੇ ਦਾ ਮਾਹੌਲ ਜਿਹੜਾ ਉਹ ਬਣਿਆ ਹੋਇਆ ਸੋ ਮਿਹਰਬਾਨੀ ਕਰਕੇ ਪ੍ਰਸ਼ਾਸਨ ਸ਼ਾਸਨ ਮਹਿਕਮਾ ਸਰਕਾਰਾਂ ਦੇ ਅੱਗੇ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਜਿਹੜਾ ਹੈ ਇੱਥੇ ਇੰਤਜ਼ਾਮ ਕੀਤੇ ਜਾਣ ਮਹਿਕਮੇ ਦੇ ਬੰਦੇ ਭੇਜਿਆਣ ਇੰਤਜ਼ਾਮ ਪੂਰੇ ਜਿਹੜੇ ਨੇ ਕੀਤੇ ਜਾਣ ਧੰਨਵਾਦ ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027